ਪਾਰਲੀਮੈਂਟ 'ਚ ਬੋਲਤਾ ਸੀ। ਮੈਂ ਕਿਹਾ ਡਰਦਾ, ਮੇਰਾ ਕੀ ਕਰ ਲੈਣਗੇ? ਨਾ ਆਪਾਂ ਕਿਸੇ ਨੂੰ ਨਾ ਪੈਸੇ ਕਮਾਉਣੇ ਆ, ਨਾ ਇਨ੍ਹਾਂ ਦੇ ਕਮਾਏ ਹੋਏ ਰਹਿਣ ਦੇਣੇ ਆ। ਨਾ ਮੈਂ ਬੱਸਾਂ 'ਚ ਹਿੱਸਾ ਪਾਉਣਾ, ਨਾ ਮੈਂ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ, ਨਾ ਮੈਂ ਢਾਬਿਆਂ 'ਚ ਹਿੱਸਾ ਪਾਉਣਾ, ਨਾ ਮੈਂ ਠੇਕਿਆਂ 'ਚ ਹਿੱਸਾ ਪਾਉਣਾ। ਹਿੱਸਾ ਪਾਉਣਾ ਤਾਂ ਪੰਜਾਬ ਦੇ 3.5 ਕਰੋੜ ਲੋਕ ਤੇ ਹਰਿਆਣੇ ਦੇ 2.5 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਜ਼ਰੂਰ ਪਾਉਣਾ। ਉਹਨੇ ਗਾਹਾਂ ਦੀ ਗਾਹਾਂ ਗੱਲ ਦੱਸੀ ਹੈ, ਮੈਂ ਤੁਹਾਨੂੰ ਦੱਸ ਦਿੰਦਾ, ਪਰ ਤੁਸੀਂ ਗਾਹਾਂ ਨਾ ਗੱਲ ਅੱਗੇ ਨਾ ਕਰ ਦਿਓ, ਬਸ ਗੱਲ ਇੱਥੇ ਹੀ ਰਵੇ ਬਸ। ਕਈ ਵਾਰੀ ਤੁਸੀਂ ਨਾ ਇੱਧਰ ਉੱਧਰ ਕਰ ਦਿੰਦੇ ਹੋ ਗੱਲ, ਫਿਰ ਗਾਹਾਂ ਲੰਘ ਜਾਂਦੀ ਹੈ। ਸੁਨੀਤਾ ਕੇਜਰੀਵਾਲ, ਸੰਜੇ ਸਿੰਘ, ਮਨੀਸ਼ ਸਿਸੋਦੀਆ, ਭਗਵੰਤ ਮਾਨ ਜਿੰਨੀਆਂ ਮਰਜ਼ੀ ਹਰਿਆਣੇ 'ਚ ਰੈਲੀਆਂ ਕਰ ਲੈਣ, ਸਾਡੇ ਕੋਲੇ ਪੈਸੇ ਬਹੁਤ ਹੈ। ਜੇ ਤੁਹਾਨੂੰ ਇਹ ਵੋਟਾਂ ਤੋਂ ਪਹਿਲਾਂ ਪੈਸੇ ਦੇਣ ਆਏ, ਕਿਰਪਾ ਕਰਕੇ ਜਵਾਬ ਨਾ ਦੇ ਦਿਓ, ਲੈ ਲਿਓ, ਲੈ ਲਿਓ। ਉਹ ਲੱਛਮੀ ਨਹੀਂ ਮੋੜੀ ਦੀ ਹੁੰਦੀ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਉਹ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਬੀਜਿਆ, ਤੁਹਾਡੇ ਹੀ ਪੈਸੇ ਨੇ। ਕਰ ਦਿਓ ਵੀ ਹਾਂ, ਤੇ ਵੋਟਾਂ ਵਾਲੇ ਦਿਨ ਝਾੜੂ ਵਾਲਾ ਬਟਨ ਦੱਬ ਕੇ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ, ਬਾਕੀਆਂ ਨੂੰ ਮਾਫ ਹੈ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ। ਮੈਂ ਕਿਹਾ ਡਰਦਾ, ਮੇਰਾ ਕੀ ਕਰ ਲੈਣਗੇ? ਨਾ ਆਪਾਂ ਕਿਸੇ ਨੂੰ ਨਾ ਪੈਸੇ ਕਮਾਉਣੇ ਆ, ਨਾ ਇਨ੍ਹਾਂ ਦੇ ਕਮਾਏ ਹੋਏ ਰਹਿਣ ਦੇਣੇ ਆ। ਆਪਣਾ ਸਿੱਧਾ ਹਿਸਾਬ ਹੈ, ਨਾ ਮੈਂ ਬੱਸਾਂ 'ਚ ਹਿੱਸਾ ਪਾਉਣਾ, ਨਾ ਮੈਂ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ, ਨਾ ਮੈਂ ਢਾਬਿਆਂ 'ਚ ਹਿੱਸਾ ਪਾਉਣਾ, ਨਾ ਮੈਂ ਠੇਕਿਆਂ 'ਚ ਹਿੱਸਾ ਪਾਉਣਾ। ਹਿੱਸਾ ਪਾਉਣਾ ਤਾਂ ਪੰਜਾਬ ਦੇ 3.5 ਕਰੋੜ ਲੋਕ ਤੇ ਹਰਿਆਣੇ ਦੇ 2.5 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਜ਼ਰੂਰ ਪਾਉਣਾ, ਉੱਥੇ ਪਾਉਂਗਾ ਹਿੱਸਾ। ਮੇਰਾ ਕੀ ਕਰ ਲੈਣਗੇ? ਇਹ ਹੁਣ ਨਾ ਮੈਨੂੰ ਪਤਾ ਲੱਗਿਆ ਪੈਸੇ ਦੇਣ ਆਉਣਗੇ। ਕੋਈ ਮੈਨੂੰ ਬੀਜੇਪੀ ਦਾ ਇੱਕ ਲੀਡਰ ਮਿਲਿਆ ਸੀ, ਉਹਨੇ ਗਾਹਾਂ ਦੀ ਗਾਹਾਂ ਗੱਲ ਦੱਸੀ ਹੈ, ਮੈਂ ਤੁਹਾਨੂੰ ਦੱਸ ਦਿੰਦਾ, ਪਰ ਤੁਸੀਂ ਗਾਹਾਂ ਨਾ ਗੱਲ ਅੱਗੇ ਨਾ ਕਰ ਦਿਓ, ਬਸ ਗੱਲ ਇੱਥੇ ਹੀ ਰਵੇ ਬਸ। ਕਈ ਵਾਰੀ ਤੁਸੀਂ ਨਾ ਇੱਧਰ ਉੱਧਰ ਕਰ ਦਿੰਦੇ ਹੋ ਗੱਲ, ਫਿਰ ਗਾਹਾਂ ਲੰਘ ਜਾਂਦੀ ਹੈ। ਉਹ ਕਹਿੰਦਾ ਕੇਜਰੀਵਾਲ, ਸੁਨੀਤਾ ਕੇਜਰੀਵਾਲ, ਸੰਜੇ ਸਿੰਘ, ਮਨੀਸ਼ ਸਿਸੋਦੀਆ, ਭਗਵੰਤ ਮਾਨ ਜਿੰਨੀਆਂ ਮਰਜ਼ੀ ਹਰਿਆਣੇ 'ਚ ਰੈਲੀਆਂ ਕਰ ਲੈਣ, ਸਾਡੇ ਕੋਲੇ ਪੈਸੇ ਬਹੁਤ ਹੈ, ਅਸੀਂ ਵੋਟਾਂ ਤੋਂ 2 ਦਿਨ ਪਹਿਲਾਂ, 2 ਰਾਤਾਂ ਪਹਿਲਾਂ ਅਸੀਂ ਪੈਸੇ ਵੰਡਾਂਗੇ ਤੇ ਜਿੱਤ ਜਾਂਗੇ। ਮੈਂ ਕਿਹਾ ਭਰਾਵਾ, ਹੁਣ ਇਹ ਤਾਂ ਤੁਹਾਡੇ ਕੋਲੇ ਪੈਸੇ ਹੈਗੇ ਨੇ। ਵੀਰੋ, ਰਾਣੀਆਂ ਵਾਲਿਓ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਤੁਹਾਨੂੰ ਇਹ ਵੋਟਾਂ ਤੋਂ ਪਹਿਲਾਂ ਪੈਸੇ ਦੇਣ ਆਏ, ਕਿਰਪਾ ਕਰਕੇ ਜਵਾਬ ਨਾ ਦੇ ਦਿਓ, ਲੈ ਲਿਓ, ਲੈ ਲਿਓ। ਉਹ ਲੱਛਮੀ ਨਹੀਂ ਮੋੜੀ ਦੀ ਹੁੰਦੀ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਉਹ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਬੀਜਿਆ, ਤੁਹਾਡੇ ਹੀ ਪੈਸੇ ਨੇ। ਬਸ ਇੰਨਾ ਕੁ ਕਰ ਦਿਓ ਵੀ ਹਾਂ, ਤੇ ਵੋਟਾਂ ਵਾਲੇ ਦਿਨ ਝਾੜੂ ਵਾਲਾ ਬਟਨ ਦੱਬ ਕੇ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ, ਬਾਕੀਆਂ ਨੂੰ ਮਾਫ ਹੈ। ਬੜਾ ਸਮਝਦਾਰ ਇਲਾਕਾ ਹੈ, ਬੜਾ ਸਮਝਦਾਰ ਇਲਾਕਾ ਹੈ ਬਈ, ਇਹ ਸਾਰੇ ਸਮਝ ਗਏ। ਆਹੀ ਕੰਮ ਕਰਨਾ ਵੀ ਮੈਂ ਹੁਣ ਤੁਹਾਡੇ ਵੱਲੋਂ ਇਹੀ ਸਮਝਾਂ ਵੀ ਹਾਂ, ਬਸ ਠੀਕ ਹੈ। ਵਾਹ ਜੀ ਵਾਹ, ਪਰਮਾਤਮਾ, ਦੋ ਵਾਰੀ ਅਰਦਾਸ ਇਹੀ ਕਰੀ ਦੀ ਆ, ਪਰਮਾਤਮਾ ਉਹ ਜਿੰਨੀ ਕੁ ਇੱਜ਼ਤ ਬਣਾਤੀ ਇੰਨੀ ਕੁ ਕਾਇਮ ਰੱਖੀ, ਭਾਵੇਂ ਵਧਾਈ ਨਾ ਪਰ ਘਟਣ ਨਾ ਦੇਈਂ। ਉਹ ਮੇਰੇ ਤੋਂ ਕੋਈ ਇਹੋ ਜਿਹੀ ਫਾਈਲ ਨਾ ਸਾਈਨ ਕਰਾ ਲਈ ਰੱਬਾ ਜਿਹਦੇ ਨਾਲ ਕਿਸੇ ਘਰ ਦਾ ਚੁੱਲ੍ਹਾ ਬੁਝਦਾ ਹੋਵੇ। ਮੇਰੇ ਤੋਂ ਹਮੇਸ਼ਾ ਇਹੋ ਜਿਹੇ ਫੈਸਲੇ ਕਰਾਈ ਜਿਹਦੇ ਨਾਲ ਕਿਸੇ ਦੇ ਘਰ 'ਚ ਤਰੱਕੀ ਦਾ ਦੀਵਾ ਜਗਦਾ ਹੋਵੇ, ਤਰੱਕੀ ਹੁੰਦੀ ਹੋਵੇ ਉਸ ਘਰ 'ਚ। ਸੋ ਵੀਰੋ, ਇਹਨਾਂ ਦੇ ਮਗਰ ਨਾ ਲੱਗਿਓ। ਅੱਛਾ, ਹੁਣ ਤੁਹਾਨੂੰ ਲੋਲੀਪੌਪ ਦੇਣਗੇ। ਇੱਕ ਤਾਂ ਦੇਤਾ ਵੀ 100 ਰੁਪਈਆ ਸਿਲੰਡਰ ਸਸਤਾ। ਇਹਨਾਂ ਨੂੰ ਪੁੱਛੋ 1000 ਰੁਪਈਆ ਮਹਿੰਗਾ ਕਿਹਨੇ ਕੀਤਾ ਸੀ? 100 ਰੁਪਈਆ ਸਸਤਾ ਤਾਂ ਕਹਿਤਾ, 1000 ਰੁਪਈਆ ਮਹਿੰਗਾ ਕਿਹਨੇ ਕੀਤਾ ਸੀ? ਇਹ ਵੀ ਸੋਚ ਲਿਆ ਕਰੋ। ਆਪਾਂ ਸੋਚਣ ਲੱਗਦੇ ਨੇ ਕੱਲਾ ਇਹ ਵੀ ਸਸਤਾ ਕਰਤਾ ਯਾਰ, ਹੈਂ। ਉਹ ਭਾਈ ਮਹਿੰਗਾ ਕਿਹਨੇ ਕੀਤਾ ਸੀ ਪਹਿਲਾਂ ਇਹ ਤਾਂ ਦੇਖ ਲਓ। ਇੱਕ ਨਾ ਪਰਿਵਾਰ ਸੀ, ਕੁੜੀ ਦੀ ਸ਼ਾਦੀ ਸੀ, ਇਕਲੌਤੀ ਲਾਡਲੀ ਕੁੜੀ ਸੀ, ਜ਼ਿਮੀਂਦਾਰ ਪਰਿਵਾਰ ਸੀ, ਵਧੀਆ ਖਾਂਦਾ ਪੀਂਦਾ ਪਰਿਵਾਰ ਸੀ। ਉਹਨਾਂ ਨੇ ਕਿਹਾ ਧੂਮ ਧਾਮ ਨਾਲ ਸ਼ਾਦੀ ਕਰਾਂਗੇ, ਇਕਲੌਤੀ ਕੁੜੀ ਹੈ। ਉਹਨਾਂ ਨੇ ਕੁੜੀ ਨੂੰ ਵਿਦਾ ਕਰਨ ਵਾਸਤੇ ਸਮਾਨ, ਮਹਿੰਗੀਆਂ ਅਲਮਾਰੀਆਂ, ਮਹਿੰਗੇ ਟੀਵੀ, ਮਹਿੰਗੇ ਬੈੱਡ, ਪੂਰੇ ਸੋਨੇ ਦੇ ਚਾਂਦੀ ਦੇ ਜੇਵਰਾਤ, ਪੂਰਾ ਖਰੀਦ ਲਿਆ ਸਮਾਨ। ਕਹਿੰਦੇ ਕੁੜੀ ਨੂੰ ਵਿਦਾ ਕਰਾਂਗੇ। ਕੱਲ ਨੂੰ ਬਰਾਤ ਆਉਣੀ ਸੀ, ਅੱਜ ਰਾਤ ਨੂੰ ਪਤਾ ਲੱਗ ਗਿਆ ਡਾਕੂਆਂ ਨੂੰ ਵੀ ਇਸ ਘਰੇ ਮਾਲ ਹੈ, ਇਸ ਘਰ 'ਚ ਮਾਲ ਹੈ। ਆ ਹੁਣ ਦੇਖ ਲਿਓ, ਸੋਚ ਲਿਓ ਵੀ ਕਿਵੇਂ ਲੋਲੀਪੌਪ ਤੋਂ ਬਚਣਾ ਹੈ। ਡਾਕੂ ਆ ਗਏ, ਟਰੱਕ ਲੈ ਕੇ ਆ ਗਏ ਡਾਕੂ। ਉਹਨਾਂ ਨੇ ਕੁੜੀ ਦੇ ਪਰਿਵਾਰ ਨੂੰ ਇੱਕ ਕਮਰੇ 'ਚ ਕੀਤਾ ਬੰਦ, ਬਾਹਰੋਂ ਲਾਈ ਕੁੰਡੀ।
ਸਾਰਾ ਸਮਾਨ ਵਿੱਚ ਹੀ, ਅਲਮਾਰੀਆਂ ਵਿੱਚ ਹੀ, ਸੋਫਾ ਸੈੱਟ 'ਚ ਉਹ ਸਭ ਟਰੱਕ 'ਚ ਲੱਦ ਲਏ, ਸੋਨਾ ਸੂਨਾ ਲੁੱਟ ਲਿਆ। ਟਰੱਕ ਦਾ ਡਾਲਾ ਬੰਦ ਕਰਕੇ ਤੁਰਨ ਲੱਗੇ ਤਾਂ ਡਾਕੂਆਂ ਦਾ ਸਰਦਾਰ ਕਹਿੰਦਾ, "नहीं, मुझे ये बताओ, लड़की का परिवार कौन से कमरे में बंद है?" ਉਹ ਕਹਿੰਦੇ, "ਸਰਦਾਰ, इस कमरे में बंद है।" "इसकी ਕੁੰਡੀ ਖੋਲੋ।" ਲੜਕੀ ਦਾ ਪਰਿਵਾਰ ਜਿਹੜੇ ਬੰਦ ਸੀ, ਕੁੰਡੀ ਖੋਲੀ, ਅੰਦਰ ਗਿਆ ਡਾਕੂਆਂ ਦਾ ਸਰਦਾਰ, ਉਹਦੇ ਕੋਲੇ ਰਾਈਫਲ। ਕਹਿੰਦਾ, "कौन सी लड़की की शादी है?" ਉਹ ਵਿਚਾਰੀ ਇੱਕ ਲੜਕੀ ਖੜੀ ਹੋ ਗਈ ਡਰਦੀ ਡਰਦੀ, ਕਹਿੰਦੀ, "ਜੀ, ਮੇਰੀ ਸ਼ਾਦੀ ਹੈ।" ਡਾਕੂਆਂ ਦੇ ਸਰਦਾਰ ਨੇ ਜੇਬ 'ਚ ਹੱਥ ਪਾਇਆ, ਉਹਨੂੰ 100 ਰੁਪਇਆ ਸ਼ਗਨ ਦੇਤਾ। ਕਹਿੰਦਾ, "ਪੁੱਤ, ਆ ਲੈ, ਜਿਉਂਦੀ ਵਸਦੀ ਰਹਿ, ਬੁੱਢ ਸੁਹਾਗਣ ਹੋਵੇਂ, ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਤੇਰੀ ਝੋਲੀ ਪਾਵੇ, ਜੋੜੀ ਬਣੀ ਰਹੇ ਪੁੱਤ, ਬਹੁਤ ਬਹੁਤ।" ਨਾਲੇ ਸਿਰ ਪਲੋਸਤਾ। ਉਹ ਤੋਂ ਬਾਅਦ ਲੁੱਟ ਕੇ ਚਲੇ ਗਏ। ਅਗਲੇ ਦਿਨ ਪੁਲਿਸ ਆ ਗਈ। ਉਹ ਰਾਣੀਆਂ ਵਾਲਿਓ, ਅਗਲੇ ਦਿਨ ਪੁਲਿਸ ਨੂੰ ਉਹ ਕੁੜੀ ਵਾਲਿਆਂ ਦੇ ਪਰਿਵਾਰ ਚੋਂ ਕੋਈ ਬੰਦਾ FIR ਲਿਖਾਉਣ ਨੂੰ ਤਿਆਰ ਨਹੀਂ ਹੋਇਆ। ਕਹਿੰਦੇ, ਲੁੱਟ ਕੇ ਭਾਵੇਂ ਲੈ ਗਏ, ਬੰਦੇ ਬਹੁਤ ਚੰਗੇ ਸੀ, 100 ਰੁਪਏ ਸ਼ਗਨ ਦੇ ਗਏ। ਲੈ, ਕੀ ਕਰਨਾ ਹੈ ਹਜੇ ਸ਼ਗਨ ਜਾਂ ਜਦੋਂ ਲੁੱਟ ਕੇ ਹੀ ਲੈ ਗਏ? ਤੇ ਆਪਾਂ ਵੀ ਐਂ ਕਰ ਲੈਂਦੇ ਆ। 4.75 ਸਾਲ ਮੋਦੀ ਨੇ लूट तो लिया, लेकिन 100 ਰੁਪਿਆ ਸਿਲੰਡਰ ਸਸਤਾ ਕਰ ਦਿਆ। ਲੈ, ਇਸ ਚੱਕਰ 'ਚ ਫਸ ਜਾਂਦੇ ਯਾਰ। ਇਹਨਾਂ ਚੱਕਰਾਂ 'ਚ ਨਾ ਫਸਿਓ, ਇਹ ਆਉਣਗੇ ਤੁਹਾਡੇ ਕੋਲੇ। ਸੱਚੀਆਂ ਗੱਲਾਂ ਨੇ, ਸੱਚੀਆਂ ਨੇ। ਤਾੜੀ ਮਾਰ ਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ।